ਇਨਫਰਮੇਸ਼ਨ ਮਿਲਿਆ ਸੀ ਇੱਥੇ ਸ਼ਹਿਰ ਦੇ ਵਿੱਚ ਕਿ ਅਸਲ ਅਸਲ ਬਾਬਾ ਕਾਲਜ ਹੈ ਉਹਦੇ ਬਾਅਦ ਕੋਈ ਫਾਇਰ ਹੋਇਆ ਸੀ ਤੇ ਇੱਥੇ ਮੌਕੇ ਤੇ ਪਹੁੰਚੇ ਆਣ ਤੇ ਦੱਸਿਆ ਇੱਕ ਮੁੰਡੇ ਨੇ ਪਟਕਾ ਬੰਨਿਆ ਸੀ ਕਿ ਜਿਹਦੇ ਮਗਰ ਕੋਈ ਅਣਪਛਾਤੇ ਹੋਟਲ ਮੰਦੇ ਸੀ ਉਹਨਾਂ ਨੇ ਫਾਇਰ ਕੀਤਾ ਉਹ ਬੰਦਾ ਇੱਧਰ ਕਲੋਨੀ ਦੇ ਵਿੱਚ ਚਲਾ ਗਿਆ ਤੇ ਉਹ ਦੂਸਰੇ ਪਾਸੇ ਚਲੇ ਗਿਆ ਹੁਣ ਫਾਇਰ ਕਰਨ ਵਾਲਾ ਕੌਣ ਸੀ ਜਾਂ ਜਿਹੜਾ ਪਜਣ ਵਾਲਾ ਕੌਣ ਸੀ ਉਹ ਇਨੀਸ਼ੀਅਲ ਅਜੇ ਮੌਕੇ ਤੇ ਪਹੁੰਚੇ ਆਣੇ ਅਗੇ ਤਰਤੀਸ਼ ਕਰਕੇ ਦੱਸਦੇ ਆ ਨਾਲਾ ਉਹਨਾਂ ਕੋਲ ਹੀ ਹੋਇਆ ਪੱਜਿਆ ਆ ਬਹੁਤ ਹੁੰਦਾ ਆ ਮਸਲੇ ਨਹੀਂ ਜਾਂਦਾ ਹੈ ਮੋਕਾ ਦੇ ਉਹਨਾਂ ਦਾ ਰਾਜੋ ਬੱਚੇ ਲੱਗ ਲੈ ਖਲੋਗੇ ਤੇ ਕੀ ਗੱਲ ਹੋਈ ਮਾੜੀ ਜੀ ਗੱਲ ਦੱਸਿਓ ਪੂਰੀ ਗੱਲ ਹਾਂਜੀ ਪੂਰੀ ਗੱਲ ਦੱਸਿਓ ਪੂਰੀ ਗੱਲ ਅਰਜੀ ਇੱਥੇ ਖਲੋਤਾ ਮੈਂ ਹਾਂ ਜੀ ਚਲਿਓ ਇੱਥੇ ਖਲੋਤਾ ਮੈਂ ਮੇਰੇ ਬੱਚੇ ਇੱਥੇ ਹੀ ਆਉਣੇ ਆ ਮੈਂ ਛੋਟੇ ਬੱਚੇ ਲਿਆਂਦੇ ਕਰਦੇ ਮੇਰੇ ਬੱਚੇ ਜਿਹੜੇ ਵੱਡੇ ਵੀ ਇੱਥੇ ਹੀ ਆਉਣੇ ਆ ਉਹ ਨਾਲ ਕਹਿੰਦੇ ਜੇ ਅੱਜ ਖੜਾ ਰੱਖਦਾ ਅੱਜ ਵੀ ਮੈਨੂੰ ਰੱਖਿਆ ਠੀਕ ਲੱਗਦਾ ਕੋਈ ਈ ਕਰ ਦੋ ਤੇ ਰਿਜਾਉਣਾ ਫਾਇਰ ਦੀ ਕਰ ਪਹਿਲਾ ਫਾਇਰ ਦੀ ਕਰਨਾ ਰਾਣੋ ਤੇ ਜਰੂਰ ਉਹਨਾਂ ਦੂਜਾ ਫਾਇਰ ਦੀ ਕਰਵਾਉਣਾ ਜਿਹਨੇ ਕਿ ਕਰ ਤੋਂ ਹੁੰਦੇ ਆਉਂਦੇ ਆ ਆਉਂਦੇ ਹੈਗੇ ਪਹਿਲਾ ਫੈਂਟਾ ਲਾਇਆ ਹੈ ਕਿੰਨੇ ਜਾਨੀ ਹੋ ਤਿੰਨਾ ਮੁੰਡਿਆਂ ਜਾਂ ਫੈਂਟਾ ਲਾਇਆ ਉਹਨਾਂ ਕਿ ਚੌ ਮੁੰਡਿਆਂ ਦਾ ਕਹਿੰਦਾ ਤੈਨ ਹੱਥ ਨਹੀਂ ਹੱਥਾਂਗੇ ਫੇਰ ਫਾਇਰ ਕਰਦੇ ਇੱਥੇ ਆ ਜੋ ਨਹੀਂ ਤੇ ਨੇ ਕਿਹ ਚਾਹ ਨੂੰ ਆਪ ਇਧਰ ਨੂੰ ਭੱਜ ਗਏ ਸਾਡੇ ਤੇ ਮੋਟਰਸਾਈਕਲ ਨਾਲ ਗਏ ਆਹ ਇਹ ਤਿੰਨਾਂ ਨਾਲ ਲੈ ਕੇ ਉਹਨਾਂ ਨੇ ਕਿੰਨਾ ਨੂੰ ਕਟਿਆ ਵਾ ਉਹਨਾਂ ਨੂੰ ਕਿੰਨੇ ਮੋਟਰਸਾਈਕਲ ਇੱਕ ਮੋਟਰਸਾਈਕਲ ਉਹਨਾਂ ਕੋ ਜਾਂਦਿਆਂ ਦੋ ਦੇ ਗਏ ਫਿਰ ਆਹ ਜਾਂਦਿਆਂ ਦੋ ਹੀ ਗਏ ਚਲੋ